ਕੱਲਾ ਕਰਨੀਆ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਐ ਕਹ ਦੇਣੀ ਆ ਵੀ ਜਿੱਦ ਦੇ ਉਹਨੂੰ ਜੇਲ੍ਹ ਭੇਜਦੇ ਆ ਵੀ ਜੇਲ੍ਹ ਕਿੱਦੇ ਭੇਜਦੇ ਕਿਹੜੀ ਜੇਲ੍ਹ ਚ ਭੇਜਦੇ ਆ ਉਹ ਜਿਹੜਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਆ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਠੂਕ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਉਹ ਮਰੇ ਆਖੇ ਵੀਰ ਆਪਾਂ ਨੂੰ ਸੁਣਿਆ ਨਾ ਕਿੰਨਾ ਮੁਰਦਾ ਆ ਨਾ ਜਿੱਦਾਂ ਉਹ ਇੱਕਾ ਜਿਹੜਾ ਪ੍ਰਵਾਸੀ ਭਈਏ ਜਿਹੜਾ ਮਜ਼ਦੂਰ ਆ ਜਿਹੜਾ अनेका ਕਾਤਲ ਕਰ ਚੁੱਕਿਆ ਜ਼ਿਮੀਦਾਰਾਂ ਦਾ ਕਿਸੇ ਨੂੰ ਮੋਟਰ ਉੱਤੇ ਮਾਰ ਦਿੰਦੇ ਆ ਕਿਸੇ ਨੂੰ ਘਰ ਦੇ ਵਿੱਚ ਵੜ ਕੇ ਮਾਰ ਦਿੰਦੇ ਆ ਜਿਹੜਾ ਵੀ ਆਉਂਦਾ ਮੂੰਹ ਚੱਕ ਕੇ ਇੱਥੇ ਪੰਜਾਬ ਦੇ ਵਿੱਚ ਆ ਕੇ ਵੜ ਜਾਂਦਾ ਨਾ ਉਹਦਾ ਆਈ ਕਾਰਡ ਸਹੀ ਹੁੰਦਾ ਨਾ ਉਹਦਾ ਕੁਝ ਵੀ ਨਹੀਂ ਸਹੀ ਹੁੰਦਾ ਜਿਹੜੇ ਕਿ ਲੋਕ ਕਈ ਆਪਣੇ ਇੱਥੇ ਦੁੱਖ ਲੱਗੋ ਹੁਣ ਕਈਆਂ ਨੂੰ ਜਵਾਈ ਬਣਾਏ ਹੋਇਆ ਲੋਕਾਂ ਨੇ ਕਈਆਂ ਨੇ ਆਪਣੇ ਘਰਾਂ ਦੇ ਵਿੱਚ ਰੱਖੇ ਹੋਏ ਆ ਵਰਜ ਦਾ ਖਾਲਸਾ ਵਰਜ ਦੀ ਫਤਿਹ ਥੋੜੀ ਜਿਹੀ ਧਿਆਨਯੋਗ ਗੱਲਾਂ ਨੇ ਅੱਜ ਆਪਾਂ ਜਿਹੜਾ ਵਿਸ਼ਾ ਹੈਗਾ ਉਹ ਵਿਸ਼ੇ ਇਹ ਜਾਗਾ ਜਿਹੜਾ ਕਿ ਦਿਲ ਨੂੰ ਝੰਜੋੜ ਦੇਣ ਵਾਲਾ ਹੈਗਾ ਆਤਮਾ ਨੂੰ ਝੰਜੋੜ ਦੇਣ ਵਾਲਾ ਹੈਗਾ ਵੀਡੀਓ ਨੂੰ ਪੂਰੇ ਦੇਖਿਓ ਇਹਦੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਭਾਈ ਅੰਮਰਤਪਾਲ ਸਿੰਘ ਮਹਿਰੋ ਦੀ ਜਿਹੜੀ ਗੱਲਬਾਤ ਆ ਉਹ ਵੀ ਸੁਣਾਵਾਂਗੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਪਿਛਲੇ ਦਿਨੀ ਜਿਹੜੀ ਘਟਨਾ ਵਾਪਰੀ ਆ ਫਰੋਜ਼ਪੁਰ ਦੇ ਵਿੱਚ ਆ ਇੱਕ ਪੰਜ ਸਾਲਾ ਬੱਚਾ ਕਰਨੈਵ ਕਰਕੇ ਇੱਕ ਭਈਏ ਵੱਲੋਂ ਜਿਹੜਾ ਉਸ ਦੇ ਨਾਲ ਬੈਦਫੈਲੀ ਕੀਤੀ ਗਈ ਇਥੋਂ ਤੱਕ ਕਿ ਜੂਪੀ ਦੇ ਭਈਏ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਆ ਉਹਦੇ ਉੱਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਧਿਆਨ ਨਾਲ ਸੁਣਨਾ ਕਿਵੇਂ ਉਸ ਬੱਚੇ ਨੂੰ ਜਿਹੜਾ ਬੈਦਫੈਲੀ ਕਰਕੇ ਉਹਦੇ ਨਾਲ ਅਰਾ DNA ਪਾ ਕੇ ਉਹਨੂੰ ਜਿਹੜਾ ਮੌਤ ਦੇ ਘਾਟ ਅਤਾਰ ਦਿੱਤਾ ਤੇ ਹੁਣ ਪੰਜਾਬ ਦੇ ਵਿੱਚ ਇੱਕ ਮਹਿੰਮਾ ਵੀ ਚੱਲੀ ਹੋਈ ਆ ਕਿ ਪੰਜਾਬ ਬਚਾਓ ਤੇ ਭਈਏ ਭਜਾਓ ਇਹਦੇ ਤਹਿਤ ਜਿਹੜਾ ਹੈਸ਼ਟੈਗ ਜਿਹੜਾ ਲਗਾਇਆ ਜਾ ਰਿਹਾ ਜਰੂਰੀ ਆ ਤੇ ਆਪਾਂ ਗੱਲਬਾਤ ਅੱਜ ਇਸ ਵਿਸ਼ੇ ਤੇ ਕਰਨੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸੀ ਆਪਾਂ ਮਜ਼ਦੂਰ ਕਹਿੰਦੇ ਆ ਜਿਹੜਾ ਖਾਸ ਕਰਕੇ ਆਪਾਂ ਭਗੇ ਕਹਨੇ ਆ ਹਰ ਇੱਕ ਪਿੰਡ ਤੇ ਸ਼ਹਿਰਾਂ ਦੇ ਵਿੱਚ ਵੱਡੀ ਤਦਾਦ ਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਆ ਹੁਣ ਲਗਾਤਾਰ ਇਹ ਬਹੁਤ ਜਿਹੜੀਆਂ ਸਤਾਵਾਂ ਨੇ ਪੰਜਾਬ ਸਮਾਜ ਸੇਵੀ ਜਿਵੇਂ ਕਿ ਲੱਖਾ ਸਧਾਨਾ ਪਿਛਲੇ ਕਈ ਸਾਲਾਂ ਤੋਂ ਜਿਹੜਾ ਪਿੰਡ ਦਾ ਆ ਰਿਹਾ ਲੋਕਾਂ ਨੂੰ ਜਾਗਰੂਕਤ ਕਰਦਾ ਆ ਰਿਹਾ ਕਿ ਭਾਈ ਤੁਸੀਂ ਇਹਨਾਂ ਇਹਨਾਂ ਗੱਲਾਂ ਤੇ ਧਿਆਨ ਦੇ ਲੋ ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ ਪਰ ਸਾਡੇ ਲੋਕਾਂ ਦਾ ਇੱਕ ਇਹ ਹੁੰਦਾ ਕਿ ਫਲਾਨਾ ਬੋਲਦਾ ਕਿ ਭਾਈ ਅਸੀਂ ਉਹਦੀ ਗੱਲ ਨਹੀਂ ਮੰਨਣੀ ਇਹ ਨਾ ਮੰਨੋ ਭਾਈ ਤੁਸੀਂ ਕਿਸੇ ਦੀ ਗੱਲ ਆ ਤੁਸੀਂ ਆਪਣੇ ਅੱਖਾਂ ਦੇ ਨਾਲ ਤੇ ਕੰਨਾਂ ਦੇ ਨਾਲ ਸਾਰਾ ਕੁਝ ਦੇਖ ਤੇ ਸੁਣ ਰਹੇ ਹੋ ਜੇਕਰ ਫਿਰ ਵੀ ਤੁਹਾਡੇ ਕੋਲ ਕੋਈ ਜ਼ਮੀਰ ਤੁਹਾਡੀ ਕੋਈ ਜਾਗਦੀ ਨਹੀਂ ਮਰੀ ਹੋਈ ਆ ਫਿਰ ਉਹਦਾ ਕੁਝ ਨਹੀਂ ਕਰ ਸਕਦੇ ਤੇ ਹੁਣ ਜਿਹੜਾ ਕਿ ਉਹ ਬੱਚਾ ਜਿਹੜਾ ਫਿਰੋਜ਼ਪੁਰ ਦੇ ਵਿੱਚ ਮਾਰੇ ਆ 5 ਸਾਲ ਦਾ ਬੱਚਾ ਇੱਕ ਭਈਏ ਵੱਲੋਂ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੇ ਉਹ ਵੀਡੀਓ ਸਾਹਮਣੇ ਆਈ ਆ ਕਵੇਂ ਉਹਨੂੰ ਜਿਹੜਾ ਮੋਟਰਸਾਈਕਲ ਤੇ ਜਿਹੜਾ ਬਿਠਾ ਕੇ ਜਿਹੜਾ ਜਿਹੜਾ ਉਹ ਕ੍ਰੋਸ ਕਰਦਾ ਹੈਗਾ ਲੇਨ ਆ ਪਾਰ ਕਰਦਾ ਹੈਗਾ ਉਸ ਤੋਂ ਬਾਅਦ ਜਿਹੜਾ ਫਿਰ ਦੂਜੇ ਤੀਜੇ ਦਿਨ ਬੱਚੇ ਦੀ ਜਿਹੜੀ ਲਾਸ ਆ ਜਿਹੜੀ ਉਹ ਝਾੜੀਆਂ ਚੋਂ ਮਿਲਦੀ ਆ ਬੜੀ ਜਿਹੜੀ ਦੁਖਦਾਈ ਘਟਨਾ ਹੈਗੀ ਪੰਜਾਬ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਪਹਿਲਾਂ ਵੀ ਕਈ ਘਟਨਾ ਵਾਪਰ ਚੁੱਕੀਆਂ ਨੇ ਅਨੇਕਾਂ ਜਿਹੜਾ ਪ੍ਰਵਾਸੀ ਭਈਏ ਜਿਹੜਾ ਮਜ਼ਦੂਰ ਆ ਜਿਹੜਾ ਅਨੇਕਾਂ ਕਾਤਲ ਕਰ ਚੁੱਕਿਆ ਜ਼ਿੰਮੇਦਾਰਾਂ ਦਾ ਕਿਸੇ ਨੂੰ ਮੋਟਰ ਉੱਤੇ ਮਾਰ ਦਿੰਦੇ ਆ ਕਿਸੇ ਨੂੰ ਘਰ ਦੇ ਵਿੱਚ ਵੜ ਕੇ ਮਾਰ ਦਿੰਦੇ ਆ ਪਰ ਪੰਜਾਬ ਵਾਲੇ ਸੁੱਤਾ ਪਤਾ ਨਹੀਂ ਕਿਉਂ ਪਿਆ ਤੇ ਹੁਣ ਵੇਖੋ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਕਹਿੰਦੇ ਕਾਨੂੰਨ ਆਪਣਾ ਕੰਮ ਕਰੂਗਾ ਤੇ ਅਸੀਂ ਕਿਤੇ ਭਈਏ ਸਾਡੇ ਗੁਰੂਗ੍ਰੰਥ ਸਾਹਿਬ ਦੇ ਬੇਅਦਬੀਆਂ ਕਰ ਦਿੰਦੇ ਆ ਇਹਦੇ ਸਾਡੇ ਧੀਆਂ ਪੁੱਤ ਪੁੱਤਾਂ ਦੇ ਨਾਲ ਇਸ ਤਰ੍ਹਾਂ ਬਤੀਰਾ ਕਰਦੇ ਆ ਤੇ ਅਸੀਂ ਸਾਰਾ ਕੁਝ ਅੱਖਾਂ ਵਿੱਚ ਕੇ ਸਹੀ ਜਾ ਰਹੇ ਆ ਤੇ ਤੁਹਾਨੂੰ ਪਹਿਲਾਂ ਮੈਂ ਇੱਕ ਅੰਮ੍ਰਿਤਪਾਲ ਦੀ ਜਿਹੜੀ ਉਹਨਾਂ ਦੇ ਮਾਪਿਆਂ ਦੇ ਨਾਲ ਵੀਡੀਓ ਕਾਲ ਆ ਜਿਹੜੀ ਉਹ ਵਹਿਣ ਹੋ ਰਹੀ ਆ ਤੁਹਾਨੂੰ ਪਹਿਲਾਂ ਉਹ ਸੁਣਾ ਦੇਮਾ ਫਿਰ ਆਪਾਂ ਇਸ ਟੌਪਿਕ ਤੇ ਗੱਲਬਾਤ ਅੱਗੇ ਵਧਾਉਣੇ ਆ ਤੇ ਜਰੂਰ ਤੁਸੀਂ ਸੁਣਨਾ ਧਿਆਨ ਦੇ ਨਾਲ ਕਿਉਂਕਿ ਮੁੱਦਾ ਬੜਾ ਗੰਹੇਰਾ ਸੋਚਣ ਵਾਲਾ ਇਹਨਾਂ ਸੋਚਿਓ ਕਿ ਜੀ ਸਾਰੇ ਨੇ ਭਈਏ ਨਹੀਂ ਜੀ ਗਲਤ ਹੁੰਦੇ ਜੀ ਮਾੜੇ ਨਹੀਂ ਹੁੰਦੇ ਕੁਝ ਹੁੰਦੇ ਆ ਜੇਕਰ ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ ਤੇ ਆਪ ਨੂੰ ਬੀਜੇ ਤੋਂ ਬਿਲਾ ਜਿਹੜਾ ਜਾਣ ਨਹੀਂ ਦਿੱਤਾ ਜਾਂਦਾ ਤੇ ਹੁਣ ਕਹਿੰਦੇ ਜੀ ਇਹ ਇੱਕ ਇਹ ਜੀ ਸਟੇਟ ਆ ਜਾਂ ਸੂਬਾਗਾ ਜੱਪਾ ਕਹਿ ਲਿਖਿਆ ਇਹ ਜਾਂ ਦੇਸ਼ ਆ ਕਿ ਜਿਹੜਾ ਵੀ ਆਉਂਦਾ ਮੂੰਹ ਚੱਕ ਕੇ ਇੱਥੇ ਪੰਜਾਬ ਦੇ ਵਿੱਚ ਆ ਕੇ ਵੱਢ ਜਾਂਦਾ ਨਾ ਦਾ ਆਈ ਕਾਰਡ ਸਹੀ ਹੁੰਦਾ ਨਾ ਉਹਦਾ ਕੁਝ ਵੀ ਨਹੀਂ ਸਹੀ ਹੁੰਦਾ ਜਿਹੜੇ ਕਿ ਲੋਕ ਕਈ ਆਪਣੇ ਇੱਥੇ ਦੁੱਖ ਲੱਗੋ ਹੁਣ ਕਈਆਂ ਨੂੰ ਜਵਾਈ ਬਣਾਏ ਹੋਇਆ ਲੋਕਾਂ ਨੇ ਕਈਆਂ ਨੇ ਆਪਣੇ ਘਰਾਂ ਦੇ ਵਿੱਚ ਰੱਖੇ ਹੋਏ ਆ ਜਾਂ ਉਹਨਾਂ ਦੀ ਪੋਸਤ ਪਨਾਹ ਕਰਦੇ ਆ ਕਿ ਜੇ ਭਈਏ ਤਾਂ ਬਹੁਤ ਚੰਗੇ ਹੁੰਦੇ ਆ ਕਿ ਇਹ ਸਾਡੇ ਜੀ ਇਹ ਵਫਾਦਾਰ ਹੁੰਦੇ ਆ ਹੋਣਗੇ ਭਾਈ 2-4% ਜੇ ਆਪਾਂ ਕਹ ਲਈਏ ਚਲੋ ਚੱਜਦੇ ਹੋਣਗੇ ਨੇ 99% ਇਹਨਾਂ ਦਾ ਬੇੜਾਗਰ ਹੋ ਚੁੱਕਿਆ ਹੈਗਾ ਇਹਨਾਂ ਦੇ ਜਿਹੜੇ ਮਾਨਸਿਕਾ ਜਿਹੜੀ ਉਹ ਵਿਗੜ ਚੁੱਕੀ ਆ ਜਿਹੜਾ ਪੰਜਾਬ ਨੂੰ ਇਹ ਜਿੱਤੇ ਸਰਕਾਰਾਂ ਖਤਮ ਕਰਨਾ ਚਾਹੁੰਦੀਆਂ ਨੇ ਉਥੇ ਜਿਹੜੇ ਅਜਿਹੇ ਟੁੱਕਰਵੋਚਾਂ ਨੂੰ ਜਿਹੜਾ ਪੰਜਾਬ ਖਤਮ ਕਰਨ ਲਈ ਛੱਡਿਆ ਹੋਇਆਗਾ ਤੇ ਤੁਹਾਨੂੰ ਜਿਹੜਾ ਅੰਮਰਿਤਪਾਲ ਸਿੰਘ ਮੈਰੋ ਜਿਹੜਾ ਕਿ ਕਾਂਚਨ ਕੁਮਾਰੀ ਜਿਹੜਾ ਉਰਫ ਭਾਬੀ ਕਹਿੰਦੇ ਸੀ ਉਹਦਾ ਕਤਲ ਤੋਂ ਬਾਅਦ ਜਿਹੜਾ ਬੇਸਾਕੋ ਭਗਾਉੜਾਗਾ ਤੇ ਉਹਦੇ ਸਾਥੀ ਫੜੇ ਹੋਏ ਨੇ ਪਰ ਉਹ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਕੋਈ ਮੁੱਦਾ ਉਹ ਵੀ ਪਿਛਲੇ ਦਿਨ ਇੱਕ ਜਿਹੜਾ ਕੁੜੀ ਦਾ ਮੁੱਦਾ ਉੱਠਿਆ ਸੀ ਬਾਅਦ ਵਿੱਚ ਸੁਮਝੌਤਾ ਕਰ ਲਿਆ ਇਹ ਜੇਲ ਕਿੰਦੇ ਭੇਜਦੇ ਕਿਹੜੀ ਜੇਲ ਚ ਭੇਜਦੇ ਆ ਅੱਛਾ ਆ ਜੇ ਦੇ ਕੋ ਕ ਜੇ ਦਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਤਨੂਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਖਤੂ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਉਹ ਵੀ ਉਹ ਮਰੇ ਜੀ ਆਪਾਂ ਨੂੰ ਸੁਣਿਆ ਨਾ ਲੇਕਿਨ ਇਹ ਮੁੰਡਾ ਆਣਾ ਚਿੰਤਾ ਉਹ ਨਹੀਂ ਜੀ ਰਕਮ ਕਰਕੇ ਮਾਰਿਆ ਹੈ ਮੈਨੂੰ ਵੀ ਉਸੇ ਹੀ ਮਰੀ ਕਾਹਨ ਤਾਂ ਪਤਾ ਕੀ ਬਾਈ ਪੁੱਤ ਕਿਵੇਂ ਠੀਕ ਆ ਹੱਸੇਗਾ ਪਤਾ ਜਾ ਅਮਰੇ ਆਏ ਬੇਡੂ ਚਾ ਚੰਦੇ ਮੇਰੇ ਪਾਸ 3 ਪੀਸੋੜ ਦਾ ਜਿਹੜਾ ਤੋਂ ਉਹ ਮਾਰਿਆ ਤੇ ਜੋ ਮਾਤੀ ਕਰਨ ਤੋਂ ਕਰਵਾਸ ਇਹ ਗਾਣੇ ਖਾਂਚੇ ਦੇ ਗਾਵੇ ਕੋਈ ਨਾ ਕੋਈ ਨਾ ਪਤਾ ਫਾਸਿਆਂ ਬੂਸੀਆੜਾ ਕੰਮ ਆਪਾ ਤਕੜੇ ਰਿਓ ਕੋਈ ਨਾ ਆਪਾਂ ਕਰਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਜਿਕਰੇ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪ ਦਾ ਠੀਕ ਆ ਭਾਈ ਆਪਦਾ ਤਰੀਕਾ ਵਰਤ ਲਾਂਗੇ ਤੇ ਜੇ ਰ ਭੇਜਤਾ ਆਜੀ ਜੀ ਰਹਿਤਾ ਹੈ ਔਰ ਉਹ ਦੂਜੇ ਕਰਵਾਟ ਲਿਆ ਆ ਅੱਛਾ ਜਣ ਕੇ ਰਮਾਰਤੇ ਆਜੀ ਹੂੰ ਤੇ ਲੱਗੇ ਜਿਦਾ ਫਾਸਟ ਰੈਕਟ ਚੱਲਦਾ ਪਿਆ ਤੁਸੀਂ ਇਹ ਦੋ ਗੱਲਾਂ ਕਰ ਲਈਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਐ ਕਿ ਦੇਣੀ ਆ ਵੀ ਜਿੱਦ ਦੇ ਉਹਨੂੰ ਜੇਲ ਭੇਜਦੇ ਆ ਜੇਲ ਕਿੱ데 ਭੇਜਦੇ ਕਿਹੜੀ ਜੇਲ ਚ ਭੇਜਦੇ ਆ ਅੱਛਾ ਜੀ ਹਾਂ ਦੇਖੋ ਜਿੱਦਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਇਹ ਤੁਸੀਂ ਗੱਲਬਾਤ ਸੁਣ ਲਈ ਆ ਅੰਮਰਤਪਾਲ ਸਿੰਘ ਮਹਿਰੋ ਦੀ ਜਿਹੜੀ ਵੀਡੀਓ ਕਾਲ ਰਿਕਾਰਡਿੰਗ ਆ ਉਸ ਪਰਿਵਾਰ ਦੇ ਨਾਲ ਜਿਹੜੀ ਵਾਇਰਲ ਹੋ ਰਹੀ ਆ ਉਸ ਜਿਹੜਾ ਕਿ ਛੋਟਾ ਬੱਚਾ ਜਿਹੜਾ 5 ਸਾਲ ਦਾ ਮਾਰਿਆਗਾ ਉਹਦੇ ਪਿਤਾ ਦੇ ਨਾਲ ਗੱਲਬਾਤ ਹੁੰਦੀ ਆ ਇੱਕ ਉਹਨਾਂ ਦੀ ਛੋਟੀ ਲੜਕੀ ਹੈ ਸ਼ਾਇਦ 7 ਕਿ ਸਾਲ ਦੀ ਆ ਉਹਦੇ ਨਾਲ ਵੀ ਗੱਲਬਾਤ ਕਰਦਾ ਹੈਗਾ ਤੁਸੀਂ ਸੁਣ ਲਿਆ ਕਿ ਭਾਈ ਅੰਮਰਤਪਾਲ ਸਿੰਘ ਮਹਿਰੋ ਨੇ ਕਿਹਾ ਕਿ ਜੇਕਰ ਭਾਈ ਤੁਹਾਨੂੰ ਪ੍ਰਸ਼ਾਸਨ ਤੇ ਯਕੀਨ ਆ ਕਾਨੂੰਨ ਤੇ ਯਕੀਨ ਆ ਤਾ ਉਸ ਦੇ ਹਿਸਾਬ ਦੇ ਨਾਲ ਚੱਲੋ ਜੇਕਰ ਤੁਹਾਨੂੰ ਲੱਗਦਾ ਕਿ ਕਾਨੂੰਨ ਇਹਦੇ ਵਿੱਚ ਕੁਝ ਨਹੀਂ ਕਰ ਰਿਹਾ ਤਾਂ ਅਸੀਂ ਉਸ ਦੇ ਹਿਸਾਬ ਦੇ ਨਾਲ ਚੱਲਾਂਗੇ ਸਾਨੂੰ ਜੇਲ੍ਹ ਦੱਸਿਆ ਜਾਵੇ ਕਿਹੜੀ ਉਹ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ ਫਿਲਹਾਲ ਦੱਸਿਆ ਯਾਰ ਜਾ ਰਿਹਾ ਕਿ ਉਹ ਰਮਾਨਤਿਆ ਸਾਨੂੰ ਇੱਕ ਆਸ ਜ਼ਰੂਰ ਆ ਕਾਨੂੰਨ ਦੇ ਉੱਪਰ ਕੇ ਕਾਨੂੰਨ ਜਿਹੜਾ ਕਿਉਂਕਿ ਕਾਨੂੰਨ ਅੰਨਾ ਵੀ ਨਹੀਂ ਜੇ ਆਪਾਂ ਸੋਚੀਏ ਕਿਉਂਕਿ ਆਪਾਂ ਦੇਖਦੇ ਆ ਕਿ ਜਿਹੜੇ 30 35 35 ਸਾਲਾਂ ਤੋਂ ਜਿਨ੍ਹਾਂ ਨੇ ਵਿਚੜ ਅ fırsਰਾਂ ਨੇ ਸੇਖਣ ਕੋ ਕੋ ਕੇ ਮਾਰਿਆ ਸੋ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋ ਚੁੱਕੀਆਂ ਨੇ ਤੇ ਹੋ ਰਹੀਆਂ ਨੇ ਲਗਾਤਾਰ ਤੇ ਇਦਾਂ ਜਿਹੜਾ ਮਾਮਲਾ ਛੋਟੇ ਜਿਹੇ ਬੱਚੇ ਦਾ ਮਾਮਲਾ ਹੈਗਾ ਤੇ ਬੱਚਾ ਵੀ ਐਸਾ ਨਰਦਈ ਪਾਪੀ ਜ਼ਾਲਮ ਨੇ ਇਸ ਤਰ੍ਹਾਂ ਮਾਰਿਆ ਕਿ ਕੋ ਕੋ ਕੇ ਜਿਸ ਤਰ੍ਹਾਂ ਕੋਈ ਬਾਲੀ ਵੱਡੀ ਕਿਸੇ ਦਾ ਦੁਸ਼ਮਣ ਨਹੀਂ ਹੁੰਦੀ ਆ ਉਹ ਵੀ ਬੱਚੇ ਉੱਤੇ ਵਾਰ ਨਹੀਂ ਕਰਦਾ ਤੇ ਪਰ ਜੋ ਉਸ ਨਰਦਈ ਨੇ ਉਸ ਬੱਚੇ ਦੇ ਨਾਲ ਹੱਦਾਂ ਪਾਰ ਕੀਤੀਆਂ ਤੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਸੁਣ ਰਹੇ ਹੋ ਕਈ ਦਿਨਾਂ ਤੋਂ ਪਰ ਹੁਣ ਤੁਸੀਂ ਇੱਥੇ ਇੱਕ ਗੱਲ ਇਹ ਸੋਚਣ ਵਾਲੀ ਬਣਦੀ ਆ ਕਿ ਆਖਰ ਪੰਜਾਬ ਦੇ ਵਿੱਚ ਹੀ ਲੋਕ ਇਹ ਆ ਕੇ ਪੰਜਾਬ ਦਾ ਇਹ ਖਾਂਦੇ ਆ ਪੰਜਾਬ ਨੂੰ ਉਹ ਬੰਗਾਰਦੇ ਆ ਪੰਜਾਬ ਦੇ ਧੀਆਂ ਪੁੱਤਾਂ ਨੂੰ ਕਤਲ ਕਰਦੇ ਆ ਪੰਜਾਬ ਦੇ ਸਿਰ ਤੋਂ ਪਾਲਦੇ ਪੰਜਾਬ ਦੇ ਛੱਤੋਂ ਰੋਟੀ ਖਾਂਦੇ ਆ ਤੇ ਲੋਕਾਂ ਨੂੰ ਹੁਣ ਭਾਈ ਉੱਠਣਾ ਚਾਹੀਦਾ ਪੰਜਾਬ ਦੇ ਵਸਨੀਕਾਂ ਨੂੰ ਤੇ ਮੈਂ ਇਹ ਨਹੀਂ ਕਹਿੰਦਾ ਕਿ ਭਾਈ ਤੁਸੀਂ ਡਾਂਗਾ ਫੜ ਲਓ ਤੁਸੀਂ ਚਾਹੇ ਕਾਨੂੰਨ ਦਾ ਸਹਾਰਾ ਲਓ ਤੁਸੀਂ ਜੋ ਮਰਜ਼ੀ ਕਰੋ ਇਹਨਾਂ ਨੂੰ ਆਪਣੇ ਪਿੰਡਾਂ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਭਜਾਓ ਇਹਨਾਂ ਨੂੰ ਡੱਕਰੋ ਇਹਨਾਂ ਨੂੰ ਚੱਲੋ ਕਹਦੇ ਪਾਈ ਜਿੱਥੋਂ ਆਇਆ ਤੁਸੀਂ ਜੁਪੀ ਬਿਹਾਰ ਤੋਂ ਆਇਆ ਉੱਥੇ ਜਾ ਕੇ ਆਪਣਾ ਕੰਮ ਕਰੋ ਕਾਰੋਬਾਰ ਕਰੋ ਮੈਂ ਇਹ ਨਹੀਂ ਕਹਦਾ ਕਿ ਸਾਰੇ ਮਾੜੇ ਹੁੰਦੇ ਆ ਪਰ ਜਦੋਂ ਬਸਵਾਸ ਉੱਠ ਜਾਵੇ ਕਿਸੇ ਉੱਤੋਂ ਫਿਰ ਸਾਨੂੰ ਸਾਰੇ ਮਾੜੇ ਲੱਗਣ ਲੱਗ ਪੈਂਦੇ ਆ ਇਸ ਕਰਕੇ ਜਿਹੜਾ ਇਹਨਾਂ ਦੇ ਉੱਪਰ ਜਿੱਥੇ ਸਰਕਾਰ ਨੂੰ ਪੂਰਾ ਜਿਹੜਾ ਜੋਰ ਲਾਉਣਾ ਚਾਹੀਦਾ ਪੰਜਾਬ ਨੂੰ ਪਹਿਲ ਦੇ ਆਧਾਰ ਤੇ ਪੰਜਾਬ ਪੰਜਾਬ ਸਰਕਾਰ ਦਾ ਕੰਮ ਬਣਦਾ ਇਸ ਦਾ ਪ੍ਰਸ਼ਾਸਨ ਦਾ ਕੰਮ ਬਣਦਾ ਇਹਨਾਂ ਨੂੰ ਇੱਥੇ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ ਜੇਕਰ ਸਰਕਾਰਾਂ ਫਿਰ ਵੀ ਨਹੀਂ ਇਹ ਚਾਹੁੰਦੇ ਕਿਉਂਕਿ ਉਹਨਾਂ ਦਾ ਵੋਟ ਰਾਜ ਆ ਉਹਨਾਂ ਨੂੰ ਬੋਟਾ ਚਾਹੀਦੀਆਂ ਹੁੰਦੀਆਂ ਉਹ ਨਹੀਂ ਚਾਹੁੰਦੇ ਕਿ ਸਾਡੀਆਂ ਬੋਟਾਂ ਜਿਹੜੀਆਂ ਖਰਾਬ ਹੋਣ ਤੇ ਸਾਨੂੰ ਜਿਹੜਾ ਕਿ ਇੱਥੇ ਦੂਜੀਆਂ ਪਾਰਟੀਆਂ ਵੀ ਇਹਨਾਂ ਦੇ ਹੱਕ ਦੇ ਵਿੱਚ ਆ ਜਾਂਦੇ ਕਈ ਵਾਰ ਪਰ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਪੰਜਾਬ ਜੇਕਰ ਐਸੇ ਇਕੱਠਾ ਹੋ ਜਾਵੇ ਤਾਂ ਇਹਨਾਂ ਨੂੰ ਭੁਜਾਇਆ ਜਾਵੇ ਤਾਂ ਇਹ ਜੀਆਂ ਕੱਟਣਾ ਜਿਹੜੀਆਂ ਵਾਪਰਦੀਆਂ ਨੇ ਲਗਾਤਾਰ ਉਹ ਨਾ ਵਾਪਰਨ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅਗਲੀ ਜਿਹੜੀ ਗੱਲਬਾਤ ਅਗਲੀ ਵੀਡੀਓ ਵਿੱਚ ਤੁਹਾਨੂੰ ਜਰੂਰ ਸੁਣਾਉਣੇ ਆ ਉਦੋਂ ਤੱਕ ਨੂੰ ਦਿਓ ਆਜਾ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਆਪਣੇ ਕਮੈਂਟ ਜਰੂਰ ਕਰਨੇ ਆ ਧੰਨਵਾਦ ਬਹਿਰ ਜੀ ਦਾ ਖਾਲਸਾ ਬਹਿਰ ਜੀ ਕੀ ਫਤਿਹ